ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਔਰ ਉਹਨਾਂ ਦੇ ਜਿਹੜੇ ਸਹਾਇਕ ਸੀ ਨਾਨਕ ਚੰਦ ਰਤੂ ਜੀ। ਨਾਨਕ ਚੰਦ ਰਤੂ ਜੀ ਬਾਬਾ ਸਾਹਿਬ ਦੇ ਜਿਹੜੇ ਸਹਾਇਕ ਸੀ, ਉਹ ਆਪਣੀ ਕਿਤਾਬ ਦੇ ਵਿੱਚ, ਕਿਤਾਬ ਦਾ ਨਾਮ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਸੰਸਮਰਨ ਔਰ ਸਮ੍ਰਿਤਿਆ, ਇਹ ਕਿਤਾਬ ਹੈ। ਇਸ ਕਿਤਾਬ ਦੇ ਵਿੱਚ ਨਾਨਕ ਚੰਦ ਰਤੂ ਜੀ ਕਹਿੰਦੇ ਆ ਕਿ ਬਾਬਾ ਸਾਹਿਬ ਇੱਕ ਦਿਨ ਸ਼ਾਮ ਨੂੰ ਮੇਰੇ ਕੋਲ ਆਏ ਔਰ ਮੇਰੇ ਕੋਲ ਆ ਕੇ ਕਹਿਣ ਲੱਗੇ ਕਿ ਨਾਨਕ ਚੰਦ, ਇਹ ਜਿਹੜੀ ਪਛੜੀ ਹੋਈ ਕੌਮ ਹੈ, ਜਿੰਨਾ ਚਿਰ ਤੁਲਸੀਦਾਸ ਨੂੰ ਛੱਡ ਕੇ ਭਗਵਾਨ ਵਾਲਮੀਕ ਨੂੰ ਆਪਣੇ ਘਰੇ ਨਹੀਂ ਲੈ ਕੇ ਆਉਂਦੇ, ਭਗਵਾਨ ਵਾਲਮੀਕ ਦੀ ਕਲਮ ਨੂੰ ਨਹੀਂ ਫੜਦੇ, ਓਨਾ ਚਿਰ ਇਹ ਕੌਮ ਪਛੜੀ ਰਹੂਗੀ। ਇਸ ਕਿਤਾਬ ਦੇ ਵਿੱਚ ਜਿਹੜਾ ਹੈ ਨਾਨਕ ਚੰਦ ਰਤੂ ਜੀ ਕਹਿ ਰਹੇ ਆ ਕਿ ਬਾਬਾ ਸਾਹਿਬ ਕਹਿ ਰਹੇ ਆ ਕਿ ਭਾਈ ਭਗਵਾਨ ਵਾਲਮੀਕ ਦਾ ਜਿਹੜਾ ਹੈ, ਉਹਦੇ ਇਸ਼ਾਰੇ ਨੂੰ ਵੇਖੋ, ਭਗਵਾਨ ਵਾਲਮੀਕ ਦੇ, ਭਗਵਾਨ ਵਾਲ